ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਪਿੰਡ ਐਮਾਚਾਲ ਦੇ ਵਾਸੀਆਂ ਨੇ ਅੱਜ ਸਵੇਰੇ ਖੇਤਾਂ ਵਿੱਚ ਟਰਾਂਸਫਾਰਮਰ ਚੋਰੀ ਕਰਨ ਆਏ ਦੋ ਚੋਰਾਂ ਨੂੰ ਸਕਾਰਪੀਓ ਗੱਡੀ ਸਮੇਤ ਕਾਬੂ ਕਰ ਲਿਆ ਤੇ ਪੁਲਿਸ ਨੂੰ ਫੜਾ ਦਿੱਤਾ। ਦੱਸਦੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਕਸਬਾ ਕਾਠਗੜ੍ਹ ਦੇ ਨਾਲ ਲੱਗਦੇ ਪਿੰਡ ਐਮਾਚਾਲ ਅਤੇ ਵੱਖ-ਵੱਖ ਪਿੰਡਾਂ ਵਿਖੇ ਅੱਜ ਸਵੇਰੇ ਟਰਾਂਸਫਾਰਮਰ ਚੋਰੀ ਕਰਨ ਆਏ ਦੋ ਚੋਰਾਂ ਨੂੰ ਪਿੰਡ ਐਮਾਚਾਲ ਦੇ ਪਿੰਡ ਵਾਸੀਆਂ ਨੇ ਕਾਬੂ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਮਾਚਾਲ ਦੇ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਉਹਨਾਂ ਦੇ ਪਿੰਡਾਂ ਵਿੱਚ ਟਰਾਂਸਫਾਰਮਰ ਚੋਰੀ ਹੋ ਰਹੇ ਸਨ ਅਤੇ ਉਹਨਾਂ ਦੱਸਿਆ ਕਿ ਪਿੰਡ ਐਮਾਚਾਲ ਵਿਖੇ ਇੱਕ ਸਕਾਰਪੀਓ ਗੱਡੀ ਰਾਤ ਵੇਲੇ ਪਿੰਡ ਵਿੱਚ ਘੁੰਮ ਰਹੀ ਸੀ, ਤਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਦੋਂ ਗੱਡੀ ਨੂੰ ਘੇਰਾ ਪਾਇਆ ਤਾਂ ਗੱਡੀ ਵਿੱਚ ਦੋ ਵਿਅਕਤੀ ਟਰਾਂਸਫਾਰਮਰ ਚੋਰੀ ਕਰਨ ਲਈ ਆਏ ਸਨ, ਤਾਂ ਉਹਨਾਂ ਨੇ ਕਾਠਗੜ੍ਹ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਪੁਲਿਸ ਆਈ ਅਤੇ ਉਹਨਾਂ ਨੇ ਸਕਾਰਪੀਓ ਗੱਡੀ ਸਮੇਤ ਦੋ ਚੋਰਾਂ ਨੂੰ ਕਾਬੂ ਕਰ ਲਿਆ। ਤਾਂ ਇਸ ਖਬਰ ਦੇ ਉੱਤੇ ਜੇ ਧਿਆਨ ਮਾਰੀਏ ਤਾਂ ਮਨ ਵਿੱਚ ਸਵਾਲ ਉੱਠਦੇ ਨੇ ਕਿ ਚੋਰ ਇਹ ਪਿੱਛੋਂ ਤਕੜੇ ਵੀ ਕਿੰਨੇ ਨੇ, ਇਹਨਾਂ ਦੇ ਹੌਸਲੇ ਵੀ ਤਕੜੇ ਨੇ ਤੇ ਉਹ ਵੀ ਕਿੰਨੇ ਤਕੜੇ ਨੇ, ਤੇ ਇਹਨਾਂ ਤੋਂ ਪੁਸ਼ਤ ਪਨਾਹੀ ਵੀ ਤਕੜੀ ਮਿਲਦੀ ਜਾਪਦੀ, ਕਿਉਂਕਿ ਸਕਾਰਪੀਓ ਗੱਡੀ ਵਿੱਚ ਆਏ ਨੇ। ਸਕਾਰਪੀਓ ਜਿਹੜੀ ਲੱਖਾਂ ਦੀ ਗੱਡੀ ਹੈ ਤੇ ਉਸ ਵਿੱਚ ਆ ਕੇ ਇਹ ਬੜੇ ਹੀ ਆਰਾਮ ਨਾਲ ਟਰਾਂਸਫਾਰਮਰ ਚੋਰੀ ਕਰ ਰਹੇ ਸਨ। ਕੀ ਪਤਾ ਕਿੰਨੇ ਲੰਬੇ ਸਮੇਂ ਤੋਂ ਕਰ ਰਹੇ ਸਨ, ਜਿਸ ਦੇ ਚੱਲਦਿਆਂ ਲੋਕ ਬਹੁਤ ਪਰੇਸ਼ਾਨ ਸਨ ਤੇ ਆਪ ਲੋਕਾਂ ਨੇ ਘੇਰਾ ਪਾ ਕੇ ਇਹਨਾਂ ਨੂੰ ਫੜਿਆ। ਇਹ ਵੱਡੇ ਸਵਾਲ ਨੇ ਕਿ ਪੈਟਰੋਲਿੰਗ ਆਮ ਤੌਰ ਤੇ ਨਹੀਂ ਹੋ ਰਹੀ ਸੀ ਜਿਹੜਾ ਲੋਕਾਂ ਨੂੰ ਘੇਰਾ ਪਾ ਕੇ ਇਹਨਾਂ ਨੂੰ ਘੇਰਨਾ ਪਿਆ। ਹੁਣ ਇਹ ਚੋਰ ਪੁਲਿਸ ਦੀ ਹਿਰਾਸਤ ਵਿੱਚ ਨੇ। ਪੁਲਿਸ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਚੋਰਾਂ ਤੋਂ ਪੂਰੇ ਕਨੈਕਸ਼ਨ ਪੁੱਛੇ ਜਾਣ ਕਿ ਇਹ ਸਮਾਨ ਕਿੱਥੇ ਕਿੱਥੇ ਇਹਨਾਂ ਨੇ ਚੋਰੀ ਕੀਤਾ ਤੇ ਗਾਂਹ ਕਿਹਨਾਂ ਨੂੰ ਵੇਚਦੇ ਆ। ਜੇ ਪੁਲਿਸ ਚਾਹਵੇ ਤਾਂ ਇਹਨਾਂ ਦੀ ਚੇਨ ਨੂੰ ਡਿਸਮੈਂਟਲ ਕੀਤਾ ਜਾ ਸਕਦਾ ਹੈ ਔਰ ਇਹਨਾਂ ਦੇ ਥਰੂ ਜਿਹੜੇ ਕਬਾੜੀਏ ਜਾਂ ਜਿਹੜੇ ਵਿਅਕਤੀ ਇਹਨਾਂ ਤੋਂ ਸਮਾਨ ਖਰੀਦਦੇ ਆ, ਉਹਨਾਂ ਤੱਕ ਵੀ ਪਹੁੰਚ ਹੋ ਸਕਦੀ ਹੈ, ਕਿਉਂਕਿ ਚੋਰਾਂ ਨੂੰ ਅਸਲੀ ਹੱਲਾਸ਼ੇਰੀ ਤਾਂ ਉਹ ਲੋਕ ਦਿੰਦੇ ਜਿਹੜੇ ਉਹਨਾਂ ਤੋਂ ਸਮਾਨ ਖਰੀਦਦੇ ਆ। ਦਿਖਾਣੀ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵਾਸੀ ਇਕੱਠੇ ਹੋਏ ਆ।
ਅੱਜ ਇਹ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ, ਇਹ ਉਤਰੀ ਤਾਜੋਵਾਲ ਤੋਂ। ਤਾਜੋਵਾਲ ਤੋਂ ਕੁਝ ਬੰਦਿਆਂ ਨੇ ਇਹ ਗੱਡੀ ਦੇਖੀ। ਉਹਨਾਂ ਨੇ ਇਹ ਜਿਹੜੇ ਸਾਡੇ ਏਰੀਏ ਦੇ ਬੰਦੇ ਆ, ਇਹਨਾਂ ਨੂੰ ਫੋਨ ਕਰਤੇ ਵੀ ਸਾਡੇ ਏਰੀਏ ਦੇ ਵਿੱਚ ਪਹਿਲਾਂ 7-8 ਜਿਹੜੇ ਸੀਗੇ ਟਰਾਂਸਫਾਰਮਰ, ਉਹ ਚੋਰੀ ਹੋ ਗਏ, ਜਿਨ੍ਹਾਂ ਦੇ ਵਿੱਚ ਕਿ ਸਾਡਾ 24 ਔਰ 25 ਦੀ ਰਾਤ ਨੂੰ ਸਾਡਾ ਵੀ ਟਰਾਂਸਫਾਰਮਰ ਜਿਹੜਾ ਆ, ਉਹ ਰਾਤ ਨੂੰ ਚੋਰੀ ਹੋਇਆ, ਜਿਹਦੀ ਕਿ ਇਤਲਾਹ ਅਸੀਂ ਕਾਠਗੜ੍ਹ ਥਾਣੇ ਦੇ ਵਿੱਚ ਦਿੱਤੀ ਹੋਈ ਹੈ। ਔਰ ਇੱਧਰ ਜਿਹੜੇ ਕੀ ਮੁੰਡਾ ਜਿਹੜਾ ਦੇਖੀ ਇਹਨਾਂ ਨੇ ਗੱਡੀ?
ਚਰਨਜੀਤ।
ਲਗਭਗ ਸਾਨੂੰ ਮਹੀਨੇ ਦੇ ਕਰੀਬ ਹੋ ਗਿਆ, ਅਸੀਂ ਇਸ ਗੱਡੀ ਦੀ ਭਾਲ ਕਰ ਰਹੇ ਹਾਂ। ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ, ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਾਹਿਬ ਨੂੰ ਵੀ ਇੱਥੇ ਭੇਜੀ ਹੈ। ਇਹ ਗੱਡੀ ਸਾਡੇ ਕੋਲ ਰਾਤ ਨੂੰ ਆਂਦੀ ਹੈ।
ਕਿ ਬੰਦੇ ਲਾਹ ਕੇ ਜਾਂਦੀ ਲਗਭਗ 10, 10:30 ਵਜੇ। ਉਸ ਤੋਂ ਬਾਅਦ ਫਿਰ ਇਹ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਕਰਿਆ, 2:30 ਵਜੇ ਗੱਡੀ ਦੁਬਾਰਾ ਵਾਪਸ ਆਉਂਦੀ ਹੈ। ਇਹਨੂੰ ਗੱਡੀ ਨੂੰ ਸਾਨੂੰ ਭਾਲਦੇ ਨੂੰ ਲਗਭਗ ਮਹੀਨਾ ਹੋ ਚੱਲਿਆ, ਮਹੀਨਾ ਡੇਢ ਮਹੀਨਾ। ਤੇ ਅੱਜ ਅਸੀਂ ਦੇਖਿਆ ਸੀ ਬੰਦਿਆਂ ਅਸੀਂ ਰਾਤ ਨੂੰ ਬੰਦੇ ਸੀਗੇ ਰੋਡ ਦੇ ਉੱਪਰ ਘੁੰਮਣ ਵਾਲੇ ਸਾਡੇ ਛੱਡੇ, ਉਹਨਾਂ ਨੇ ਸਾਨੂੰ ਦੱਸਿਆ ਵੀ ਗੱਡੀ ਮੰਡ ਨੂੰ ਉਤਰੇ। ਅਸੀਂ ਇਹਨਾਂ ਦਾ ਪਿੱਛਾ ਕਰਿਆ, ਦੋ ਗੱਡੀਆਂ ਮੂਹਰੇ ਲਾਈਆਂ, ਦੋ ਪਿੱਛੇ ਲਾਈਆਂ। ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ, ਗੱਡੀ ਦੇ ਵਿੱਚ ਟਰਾਂਸਫਾਰਮਰ ਦਾ ਸਮਾਨ ਵਿੱਚ ਡਿੱਗਿਆ ਹੋਇਆ। ਜਿਹੜੇ ਬਾਕੀ ਦੇ ਬੰਦੇ ਇਹਨਾਂ ਦੇ ਨਾਲ ਦੇ ਸਾਨੂੰ ਨਹੀਂ ਲੱਭ, ਦੋ ਬੰਦੇ ਸਾਡੇ ਹੱਥ ਲੱਗੇ ਜੀ।
ਕਿੰਨੇ ਕੁ ਟਰਾਂਸਫਾਰਮਰ ਜਿਹੜੇ ਚੋਰੀ ਹੋ ਚੁੱਕੇ ਨੇ?
ਟਰਾਂਸਫਾਰਮਰ ਲਗਭਗ ਵੈਸੇ ਤਾਂ ਸਾਡੇ ਨੇੜੇ ਨੇੜੇ ਹੋਊਗੀ ਲਗਭਗ 20 ਟਰਾਂਸਫਾਰਮਰ, ਜਿਹੜੇ ਸਾਡਾ ਅਸੀਂ ਇੱਥੇ ਖੜੇ ਹਾਂ, ਸਾਡੇ 6-7 ਟਰਾਂਸਫਾਰਮਰ।
ਹਾਂ,
ਜਿੱਦਾਂ ਅੱਜ ਇਹਨਾਂ ਨੇ ਤੁਸੀਂ ਕਾਰ ਫੜੀ ਹੈ, ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟਰਾਂਸਫਾਰਮਰ ਖੋਲਣ ਆਏ ਹੋਣਗੇ ਜਾਂ ਕੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅੱਜ ਸਾਨੂੰ ਪੱਕੀ ਹੁਣ ਅੱਜ ਸਾਨੂੰ ਪੱਕੀ ਸ਼ੱਕ ਆ। ਹੁਣ ਅਸੀਂ ਲਗਭਗ 2 ਘੰਟੇ ਤੋਂ ਬਾਅਦ ਜਾ ਕੇ ਖੇਤਾਂ ਨੂੰ ਦੇਖਾਂਗੇ, ਫਿਰ ਸਾਨੂੰ ਪਤਾ ਲੱਗੇਗਾ। ਫਿਰ ਅਸੀਂ ਜਾ ਕੇ ਦੇਖਦੇ ਹਾਂ ਕਿਹਦਾ ਕਿਹਦਾ ਟਰਾਂਸਫਾਰਮਰ ਉਤਾਰਿਆ, ਕੀ ਚੱਕਰ। ਸਾਡੀ ਅੱਗੇ ਨਾਲ ਜੰਦਾ ਤੋੜ ਕੇ ਮੋਟਰ ਵੀ ਉੱਥੋਂ ਕੱਢੀ ਆ ਤੇ ਹੋਰ ਵੀ ਸਮਾਨ ਮੋਟਰ ਦੇ ਅੰਦਰੋਂ ਚੱਕ ਕੇ ਲੈ ਕੇ ਗਏ ਆ।
ਜਦ ਤੁਸੀਂ ਫੜਿਆ, ਇਹਨਾਂ ਨੇ ਮਤਲਬ ਦੱਸਿਆ ਕਿੱਥੇ ਦੇ ਬੰਦੇ?
ਨਹੀਂ, ਅੱਜ ਅਸੀਂ ਗੱਡੀ ਘੇਰੀ, ਹੁਣ ਬੰਦੇ ਚੱਕਣ ਆਏ ਸੀਗੇ, ਉਹ ਸਮਾਨ ਇਕੱਠਾ ਕਰਨ ਆਏ ਸੀ। ਕਿਸੇ ਕੈਮਰੇ ਦਾ ਰਿਕਾਰਡ ਤੋਂ ਲਈ ਆ ਨਾ। ਇਹ ਗੱਡੀ ਜਦੋਂ ਆਉਂਦੀ ਹੈ, ਇਹ 2 ਵੱਜ ਕੇ ਮੰਨ ਲਓ ਮਨ ਨੂੰ 25 ਮਿੰਟ ਤੋਂ ਆਉਂਦੀ ਹੈ ਤੇ 20 ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਹੈ।
ਨਹੀਂ, ਇਹਨਾਂ ਨੇ ਮਤਲਬ ਤੁਹਾਨੂੰ ਜਾਣਕਾਰੀ ਦਿੱਤੀ ਕਿੱਥੇ ਦੇ ਰਹਿਣ ਵਾਲੇ ਆ, ਕਿਆ ਹੈਗਾ?
ਨਹੀਂ, ਸਾਨੂੰ ਨਹੀਂ ਦਿੱਤੀ, ਹੁਣ ਇੱਥੇ ਪਤਾ ਲੱਗੂ, ਸਾਨੂੰ ਕੁਝ ਨਹੀਂ ਪਤਾ। ਅਸੀਂ ਪ੍ਰੂਫ ਇਹਨਾਂ ਦੇ ਕੋਲ ਜ਼ਰੂਰ ਦੇਖਿਆ, ਰੋਪੜ ਦੇ ਪ੍ਰੂਫ ਇਹਨਾਂ ਦੇ ਕੋਲ ਹੈਗੇ ਆ, ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ, ਅਸੀਂ ਤਾਂ ਪੁਲਿਸ ਦੇ ਹਵਾਲੇ ਕਰਦੇ ਹੁਣ ਤੇ ਹੁਣ ਇਹ ਪੁਲਿਸ ਵਾਲੇ ਪੁੱਛਣਗੇ। ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੂ ਅੱਜ ਰਾਤ ਨੂੰ ਇਹਨਾਂ ਨੇ ਕੀ ਕੀ ਕਰਿਆ। ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ, ਸਾਡੇ ਕੋਲ ਇਹਦੇ ਰਿਕਾਰਡ ਬਕਾਇਦਾ ਪਏ ਆ, ਕੈਮਰਿਆਂ ਦਾ ਰਿਕਾਰਡ ਸਾਡੇ ਕੋਲ ਪਿਆ, ਫੋਟੋ ਸਾਡੇ ਕੋਲ ਪਈਆਂ। ਹਾਂਜੀ,
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਨਾਲ ਦੇ ਜਿਹੜੇ ਬੰਦੇ ਫੜੇ ਜਾਣ, ਉਹਨਾਂ ਦੇ ਉੱਪਰ ਕੋਈ ਕਾਰਵਾਈ ਸਖਤ ਕੀਤੀ ਜਾਵੇ ਤੇ ਸਮਾਨ ਬਰਾਮਦ ਕੀਤਾ ਜਾਵੇ, ਗੱਡੀ ਦਾ ਹੀ ਪਤਾ ਲੱਗਿਆ ਜਾਵੇ ਗੱਡੀ ਕਿਹਦੀ ਹੈ।
ਸਮਾਨ ਬਰਾਮਦ ਕੀਤਾ ਇਹਨਾਂ ਕੋਲ।
ਇਹ ਗੱਡੀ ਦੇ ਉੱਪਰ ਵੀ ਕੁਝ ਨਹੀਂ ਸਾਨੂੰ ਲੱਭ ਰਿਹਾ ਵੀ ਗੱਡੀ ਕਿਸੇ ਦੇ ਨਾਮ ਤੇ ਹੈ ਜਾਂ ਕੀ ਹੈ। ਕੋਈ ਪ੍ਰੂਫ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ।
ਹੋਰ ਤਾਂ ਨਹੀਂ ਕੋਈ ਹੈ ਉਹ?
ਲਗਾਤਾਰ ਟਰਾਂਸਫਾਰਮਾਂ ਦੀਆਂ ਚੋਰੀਆਂ, ਹੋਰ ਕਿਸੇ ਦਾ ਇੰਜਣ ਖੁੱਲ੍ਹ ਗਿਆ, ਕੁਛ ਹੋਰ ਖੁੱਲ੍ਹ ਗਿਆ, ਚੋਰੀਆਂ ਬਹੁਤ ਦੇਰ ਤੋਂ ਹੋ ਰਹੀਆਂ ਸਨ ਤੇ ਉਹਦੇ ਵਿੱਚ ਸਾਰਾ ਏਰੀਆ ਜਾਗਰੂਕ ਹੋਇਆ ਪਿਆ ਤਾ ਤੇ ਧਿਆਨ ਕਰਦੇ ਤੇ ਵੀ ਹੋ ਕਿਆ ਰਿਹਾ ਹੈ। ਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਤੇ ਦੋ ਬੰਦੇ ਵੀ ਫੜ ਲਏ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਸ਼ਰਾਰਤੀ ਜਿਹੜੇ ਚੋਰ ਅਨਸਰ ਹੈ, ਇਹਨਾਂ ਦੇ ਪੁੱਛ ਪੜਤਾਲ ਕਰਕੇ ਜਿਹੜਾ ਸਮਾਨ ਹੈ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ।
ਇਹ ਜਿਹੜੇ ਬੰਦੇ ਫੜੇ ਆ, ਕੋਈ ਬਾਹਰ ਦੇ ਕੋਈ ਲੋਕਲ ਬੰਦਾ ਵੀ ਹੋ ਸਕਦਾ, ਕੋਈ ਆਈਡੀਆ ਤੁਹਾਡਾ?
ਹਾਂ, ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਕਰਕੇ।
ਜਿੱਦਾਂ ਉੱਥੇ ਰੌਲਾ ਪਾ ਰਹੇ ਸੀ ਵੀ ਲੋਕਲ ਬੰਦਾ ਵੀ।
ਹਾਂਜੀ ਹਾਂਜੀ ਹਾਂ, ਲੋਕਲ ਬੰਦੇ ਵੀ ਵਿੱਚ ਹੋਣਗੇ। ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ, ਉੱਥੇ ਅਸੀਂ ਆਧਾਰ ਕਾਰਡ ਤੇ ਦੇਖਿਆ ਤਾਂ ਕੋਈ ਵਿਜੇ ਕੁਮਾਰ ਨਾਮ ਹੈ ਇੱਕ ਦਾ, ਇੱਕ ਸ਼ਾਇਦ ਹੋਰ ਕਿਆ ਨਾਮ ਤਾਂ ਉਹ ਧਿਆਨ 'ਚ ਨਹੀਂ ਹੈ। ਤੇ ਇਹਨਾਂ ਦੇ ਕੋਲ ਪ੍ਰੂਫ ਹੈਗੇ ਆ, ਆਧਾਰ ਕਾਰਡ, ਪੈਨ ਕਾਰਡ ਇਹਨਾਂ ਦੇ ਕੋਲ ਹੈ। ਰੋਪੜ ਦਾ ਐਡਰੈਸ ਹੈ, ਵਾਰਡ ਨੰਬਰ 14 ਔਰ 15।
ਉਹ ਤਾਂ ਨਕਲੀ ਆ ਜੀ, ਨਕਲੀ ਆ ਉਹ ਤਾਂ,
ਹੈਂ? ਉਹ ਹੁਣ ਉਹ ਹੋ ਸਕਦਾ ਜੀ, ਉਹ ਨਕਲੀ ਵੀ ਹੋ ਸਕਦਾ।
ਹਾਂ, ਨਕਲੀ ਹੋ ਸਕਦਾ।
ਬਾਕੀ ਪੁਲਿਸ ਪ੍ਰਸ਼ਾਸਨ ਜਾਂ SHO ਸਾਹਿਬ ਤੋਂ ਅਸੀਂ ਹੈਂ।
ਕਿਉਂਕਿ ਇੱਕ ਬੰਦਾ ਜਿਹੜਾ ਹੈਗਾ ਗੁਜਰਾਤੀ ਆ ਜੀ ਉਹਦੇ ਵਿੱਚ, ਇੱਕ ਬੰਦਾ ਗੁਜਰਾਤੀ ਆ ਉਹਦੇ ਵਿੱਚ।